ਮਹਾਰਾਜ ਨੇ ਬਾਣੀ 'ਚ ਇੱਕ ਬਚਨ ਕੀਤਾ, ਕਹਿੰਦੇ ਜਿੰਨਾ ਕੀ ਮੈਂ ਆਸਣੀ ਤਿਨਾ ਮੈਂ ਕੀ ਆਸ। ਬੰਦੇ ਦਾ ਇੱਕ ਸੁਭਾਅ ਹੈ ਮਹਾਰਾਜ ਕਹਿੰਦੇ ਕਿ ਇੱਕ ਦੂਜੇ ਤੇ ਆਸ ਰੱਖੀ ਬੈਠੇ। ਮਾਲਕ ਨੌਕਰ ਤੇ ਆਸ ਰੱਖਦਾ ਹੈ ਕਿ ਮੇਰਾ ਕੰਮ ਸਵਾਰੇਗਾ, ਨੌਕਰ ਮਾਲਕ ਤੇ ਆਸ ਰੱਖਦਾ ਹੈ ਕਿ ਜੇ ਮੈਂ ਇਹਦਾ ਕੰਮ ਸਵਾਰਾਂਗਾ ਮੇਰੀ ਤਨਖਾਹ ਵਧੇਗੀ। ਇੱਕ ਦੂਜੇ ਤੇ ਆਸ, ਜਿੰਨਾ ਕੀ ਮੈਂ ਆਸਣੀ ਤਿਨਾ ਮੈਂ ਕੀ ਆਸ। ਪਰ ਗੁਰੂ ਤੇਗ ਬਹਾਦਰ ਜੀ ਨੇ ਇੱਕ ਬਚਨ ਕੀਤਾ ਹੈ ਬਾਣੀ 'ਚ। ਮਹਾਰਾਜ ਕਹਿੰਦੇ ਹੈ ਭਲਿਆ, ਦੁਨਿਆਵੀ ਇਨਸਾਨ ਸਿਰਫ ਸੁੱਖ ਦੇ ਵੇਲੇ ਨੇੜੇ ਹੁੰਦੇ ਨੇ, ਦੁੱਖ ਦੇ ਵਿੱਚ ਕੋਈ ਨੇੜੇ ਨਹੀਂ ਹੁੰਦਾ। ਦੁੱਖ ਦੇ ਵਿੱਚ ਤਾਂ ਆਪਣੇ ਖੂਨ ਦੇ ਰਿਸ਼ਤੇ ਵੀ ਕਈ ਵਾਰ ਸਾਥ ਛੱਡ ਜਾਂਦੇ ਨੇ, ਉਹ ਵੀ ਕਹਿ ਦਿੰਦੇ ਨੇ ਕਿ ਸਾਡਾ ਨਹੀਂ ਹੈ। ਮਹਾਰਾਜ ਨੇ ਇੱਕ ਉਦਾਹਰਨ ਇੱਥੋਂ ਤੱਕ ਦਿੱਤੀ ਕਿ ਇੱਕ ਜੀਵਨ ਦਾ ਸਾਥ ਦੇਣ ਵਾਲਾ ਸਾਥੀ, ਉਹ ਭਾਵੇਂ ਪਤੀ ਹੈ ਭਾਵੇਂ ਪਤਨੀ ਹੈ। ਵੈਸੇ ਉਦਾਹਰਨ ਮਹਾਰਾਜ ਨੇ ਪਤਨੀ ਦੀ ਦਿੱਤੀ ਹੈ, ਕਹਿੰਦੇ ਪਤਨੀ ਵੀ ਸਾਥ ਛੱਡ ਜਾਂਦੀ ਹੈ, ਜਿਹਨੂੰ ਕਹਿੰਦੇ ਜੀਵਨ ਦਾ ਸਾਥੀ ਹੈ, ਦੁੱਖ ਸੁੱਖ ਵਿੱਚ ਸਾਥੀ ਹੈ, ਉਹ ਵੀ ਨੇੜੇ ਨਹੀਂ ਰਹਿੰਦਾ, ਉਹ ਸਾਥੀ ਵੀ ਸਾਥ ਛੱਡ ਜਾਂਦਾ ਹੈ। ਪ੍ਰੀਤਮ ਜਾਂ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਬਾਂਧਿਓ ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾੜ ਕੋ ਨਾ ਆਵਤ ਨੇੜੇ। ਘਰ ਕੀ ਨਾਰ ਬਹੁਤ ਚਿਤ ਜਾਸੁ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਫਿਰ ਗੁਰੂ ਤੇਗ ਬਹਾਦਰ ਜੀ ਆਖਰੀ ਬੰਦ ਚ ਕਹਿੰਦੇ, ਮਹਾਰਾਜ ਕਹਿੰਦੇ ਇਹ ਵਿਧ ਕੋ ਵਿਵਹਾਰ ਬਨਿਓ ਹੈ ਜਾਂ ਨੇਹ ਲਗਾਇਓ, ਨੇਹ ਪਿਆਰ ਨੂੰ ਮੋਹ ਨੂੰ ਕਹਿੰਦੇ। ਕਹਿੰਦੇ ਜੱਗ ਦੇ ਵਿੱਚ ਇਹੀ ਹੁੰਦਾ ਹੈ ਬਸ। ਸਤਿਗੁਰੂ ਕਹਿੰਦੇ ਜਿਹਨਾਂ ਨਾਲ ਨੇਹ ਪਾਈ ਬੈਠਾ ਉਹ ਆਪ ਸਭ ਛੱਡ ਜਾਂਦੇ ਨੇ। ਇਹ ਵਿਧ ਕੋ ਵਿਵਹਾਰ ਬਨਿਓ ਹੈ ਜਾਂ ਨੇਹ ਲਗਾਇਓ, ਅੰਤ ਬਾਰ ਨਾਨਕ ਬਿਨ ਹਰਿ ਜੀ ਕੋ ਕਾਮ ਨਾ ਆਇਓ। ਮਹਾਰਾਜ ਕਹਿੰਦੇ ਅੰਤ ਸਮੇਂ ਪਰਮਾਤਮਾ ਤੇ ਉਹਦੇ ਨਾਮ ਦੇ ਕੰਮ ਆਉਣਾ ਹੈ, ਉਹ ਤੋਂ ਬਿਨਾਂ ਕੋਈ ਕੰਮ ਨਹੀਂ ਹੋਣਾ। ਗੁਰੂ ਨੇ ਤੇਰੀ ਸਹਾਇਤਾ ਕਰਨੀ ਹੈ, ਰੱਬ ਦੀ ਦਰਗਾਹ 'ਚ ਬਾਂਹ ਫੜੇਗਾ, ਰੱਬ ਦਾ ਨਾਮ ਤੇਰੇ ਕੰਮ ਆਏਗਾ, ਉਹ ਤੇ ਆਸ ਰੱਖਿਆ ਕਰ। ਮਹਾਰਾਜ ਕਹਿੰਦੇ ਦੁਨਿਆਵੀ ਬੰਦਿਆਂ ਤੇ ਆਸ ਰੱਖੇਗਾ ਨਾ, ਤੇ ਕਈ ਵਾਰ ਟੁੱਟ ਜਾਂਦੀ ਹੁੰਦੀ ਹੈ। ਆਪੋ ਆਪਣਾ ਸਵਾਰਥ ਹੈ, ਆਪੋ ਆਪਣੀ ਗਰਜ ਹੈ, ਆਪੋ ਆਪਣੇ ਸਵਾਰਥ ਆਪੋ ਆਪਣੇ ਗਰਜ ਕਰਕੇ ਇੱਕ ਦੂਜੇ ਨਾਲ ਸਭ ਜੁੜੇ ਹੋਏ ਨੇ ਭਾਈ।